ਵੱਜੇ ਤਾਂ ਫਿਰ ਜਿਹੜੀ ਪ੍ਰੋਬਲਮ ਆਉਂਦੀ ਹੈ, ਠੀਕ ਹੈ। ਤੇ ਨਹੀਂ ਤਾਂ ਜੋ ਡੰਡਾ ਹੁੰਦਾ ਉਦੋਂ ਨਹੀਂ, ਇਹਦੇ ਮੂੰਹ ਦਾ ਬਾਹਲਾ ਡਰ ਹੈ, ਪਹਿਲਾਂ ਤੋਂ ਹੀ ਉਹ ਕਰਦੀ ਹੈ। ਲੈ ਵੀ ਦੇਖਦੇ ਹਾਂ। ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਜਿਹੜੀ ਹਰਿਆਣੇ ਵਾਲੀ ਮੱਝ ਹੈ, ਇਹਦੇ ਸੂਣ 'ਚ 1 ਮਹੀਨਾ, ਯਾਨੀ ਕਿ 29 ਕੁ ਦਿਨ ਰਹਿ ਗਏ, 1 ਮਹੀਨਾ ਰਹਿ ਗਿਆ ਉਹਦੇ 'ਚ। ਤੇ ਅੱਜ ਉਹਦੇ ਲਾਉਣੇ ਆ ਜਿਹੜਾ ਮਤਲਬ ਵਿਟਾਮਿਨਾਂ ਵਟੂਮਿਨਾਂ ਟੀਕਾ ਵੀ। ਤੇ ਅੱਜ ਮੈਂ ਆਪ ਤਾਂ ਚੱਲ ਬਾਹਰ ਹੁੰਦੇ ਆ ਤੇ ਹਜੇ ਉਹਨੇ ਧੱਕੇ ਵਾਲੇ ਕੰਮ 'ਚ ਪਸ਼ੂਆਂ 'ਚ ਹਜੇ ਜਾਣਾ ਵੀ ਨਹੀਂ। ਵੈਸੇ ਕਈ ਵਾਰੀ ਸਿਰ ਸੁਰ ਮੂੰਹ ਬੂਥ ਵੱਜ ਜਾਂਦੀ ਹੈ। ਤੇ ਕਹਿੰਦੇ ਹੁੰਦੇ ਆ ਵੀ ਆਪਦੇ ਪਰਿਵਾਰ ਨੂੰ ਉਹ ਕੰਮ ਦੱਸਣਾ ਜ਼ਰੂਰੀ ਹੁੰਦਾ। ਹੁਣ ਅੱਜ ਜਿਹੜੀ ਸੂਣ ਵਾਲੀ ਆ, ਉਹਦੇ ਟੀਕਾ ਅਸੀਂ AD3, ਠੀਕ ਹੈ, ਜਿਹੜੇ ਵਿਟਾਮਿਨ ਹੁੰਦੇ ਆ ਬਫਗਰੋ ਐਚ, ਇਹ ਬਿੱਟ ਪਾਰਕ ਵਾਲਿਆਂ ਦਾ ਆਉਂਦਾ। ਇਹ ਕਾਫੀ ਟਾਈਮ ਹੋ ਗਿਆ ਇਹ ਵੀ ਵਰਤਦਿਆਂ ਨੂੰ। ਇਹਦਾ ਵੀ ਮਤਲਬ ਉਹ ਹੁੰਦਾ। ਨਾ ਨਾ, ਪਹਿਲਾਂ ਉਹ ਕਰਨਾ ਸੀ ਤੂੰ, ਚੱਲ ਕੋਈ ਗੱਲ ਨਹੀਂ, ਹਵਾ ਨਹੀਂ ਵਿੱਚ ਪਾਈ ਨਾਲ ਟੀਕੇ ਦੇ ਨਾ, ਇਹ ਹਵਾ ਪਾ ਲੇ ਥੋੜ੍ਹਾ ਸੌਖਾ ਭਰ ਜਾਂਦਾ।
ਪਹਿਲੀ ਵਾਰ ਤਾਂ ਹੀ।
ਬਸ ਫੁੱਲ ਹੀ ਭਰ ਲਈ ਬਸ, 6 ml ਵਾਂਗੂ ਹੋ ਜੂ, ਭਰਦੇ ਭਰਦੇ ਫੁੱਲ ਬਸ। ਹਾਂ ਚੱਲ ਅੱਜ ਦੇਖਦੇ ਹਾਂ ਪਹਿਲੀ ਵਾਰ ਵੀ ਟੀਕਾ, ਕਿਉਂਕਿ ਇਹ ਚੀਜ਼ਾਂ ਵੀ ਜ਼ਰੂਰੀ ਹੈ। ਮੇਰਾ ਮੰਨਣਾ ਇਹ ਹੈ ਵੀ ਹੁਣ ਘਰ ਦਾ ਆਪਦੇ ਜਦੋਂ ਕੰਮ ਦੇ ਵਿੱਚ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ। ਹੁਣ ਆਲਮ ਨੂੰ ਵੀ ਜਦੋਂ ਘਰੇ ਹੁੰਦਾ ਤੇ ਆਲਮ ਅੱਜ ਆਪਰੇਸ਼ਨ ਕਰਾਉਣ ਗਿਆ ਵਾ ਕੁੱਤੀ ਦਾ, ਠੀਕ ਹੈ ਜੀ, ਯੂਨੀਵਰਸਿਟੀ ਇੱਥੇ ਰਾਮਪੁਰਾ। ਤੇ ਜਦੋਂ ਕੋਈ ਵੀ ਹੁੰਦਾ ਆਦੇ, ਜਿਵੇਂ ਕਈ ਵਾਰੀ ਐਂ ਬੂਥ ਮਾਰਦੀ ਹੈ ਨਾ, ਖੜ੍ਹ ਜਾ ਇੱਕ ਮਿੰਟ, ਮਾੜਾ ਜਿਹਾ ਡੰਡਾ ਉਹ ਕਰਨਾ ਪਊ। ਇਹ ਤਾਂ ਹੀ ਹਾਂ ਵੀ ਕਈ ਵਾਰੀ ਸਿਰ ਸੁਰ 'ਚ ਵੀ ਨਾ ਉਹ ਮਾਰਨ, ਮੈਂ ਡੰਡਾ ਚੱਕ ਲਿਆ ਮੈਂ, ਠੀਕ ਹੈ। ਤੇ ਊਂ ਤਾਂ ਵੈਸੇ ਮੈਸਾਂ ਦੂਜੇ ਟੀਕੇ ਟੂਕੇ ਲਵਾਉਣ ਨੂੰ ਉਵੇਂ ਨਹੀਂ ਕੋਈ ਕਰਦੀਆਂ, ਪਰ ਮੂੰਹ ਮਾਰ ਜਾਂਦੇ ਕਈ ਵਾਰੀ। ਉਦੋਂ ਡਰ ਹੁੰਦਾ ਵੀ ਆਪਦੇ ਨਾ ਕਈ ਵਾਰੀ ਸਿਰ ਸੁਰ 'ਚ ਮਾਰੇ, ਠੀਕ ਆ, ਮੱਥੇ ਤੇ ਨਾ ਕੋਈ ਚੀਜ਼ ਵੱਜੇ ਤਾਂ ਫਿਰ ਜਿਹੜੀ ਪ੍ਰੋਬਲਮ ਆਉਂਦੀ ਹੈ, ਠੀਕ ਹੈ। ਤੇ ਨਹੀਂ ਤਾਂ ਜੋ ਡੰਡਾ ਹੁੰਦਾ ਉਦੋਂ ਨਹੀਂ, ਇਹਦੇ ਮੂੰਹ ਦਾ ਬਾਹਲਾ ਡਰ ਹੈ, ਪਹਿਲਾਂ ਤੋਂ ਹੀ ਉਹ ਕਰਦੀ ਹੈ। ਲੈ ਵੀ ਦੇਖਦੇ ਹਾਂ। ਹਾਂ ਕਿਉਂਕਿ ਇਹ ਚੀਜ਼ਾਂ ਹੁਣ ਆਪਾਂ ਨੂੰ ਲਾਉਣੀਆਂ ਜ਼ਰੂਰਤ ਪਊਗੀ, ਠੀਕ ਹੈ, ਕਿਉਂਕਿ ਫਾਰਮ ਦਾ ਕੰਮ ਹੀ ਇਹੋ ਜਿਹਾ, ਕਿਹੜੇ ਪਸ਼ੂ ਨੂੰ ਕੀ ਲੋੜ ਪੈ ਗਈ। ਤਾਂ ਕਈ ਵਾਰੀ ਹੁਣ ਵਿਚਾਰੇ ਆਪਾਂ ਡਾਕਟਰ ਨੂੰ ਇਕੱਲਿਆਂ ਨੂੰ ਦੋਸ਼ ਦੇ ਦੇ, ਅਗਲੇ ਨੇ ਘਰ ਦਾ ਕੰਮ ਵੀ ਹੋ ਜਾਂਦਾ, ਕਈ ਵਾਰੀ ਹੋਰ ਕਿਸੇ ਦੇ ਵੀ ਕੇਸ ਉਲਝਿਆ ਵਾ ਹੁੰਦਾ, ਤਾਂ ਟਾਈਮ ਟੂਮ ਲੱਗ ਜਾਂਦਾ। ਤਾਂ ਉਦੋਂ ਫਿਰ ਜੇ ਟੀਕਿਆਂ ਦਾ ਆਪ ਨੂੰ ਪਤਾ ਹੋਵੇ ਤਾਂ ਟੀਕੇ ਆਪ ਲਾ ਸਕਦੇ ਹਾਂ। ਤਾਂ ਦੇਖੋ ਬਈ, ਤੇ ਇਹਦੇ ਵਿੱਚ ਹੁਣ ਮਤਲਬ 29 ਦਿਨ ਰਹਿ ਗਏ, 30 ਮੰਨ ਲਓ, ਮਹੀਨਾ ਮੰਨ ਲਓ, ਹਜੇ 29 ਦਿਨ ਹੈ। ਹੈਂ ਕਿਹੜਾ ਨਹੀਂ, ਹੋਰ ਤਾਂ ਆਪਾਂ ਕਿਹਦੇ ਲਾਉਣਾ ਹਜੇ, ਹੋਰ ਤਾਂ ਕੰਮ ਠੀਕ ਆ। ਬਸ ਇਹਨੂੰ ਬੈਲ ਨੂੰ ਮਜਕਰੀ, ਬਸ ਇਹਦੇ ਉੱਤੇ ਕੈਪ ਜਿਹਾ ਚੜਾ ਲਾ ਸੂਈ ਤੇ। ਜੇ ਹੋਰ ਦੇ ਲਾਉਣੀ ਆ ਤਾਂ ਨਵੀਂ ਲਾ ਲਾਂਗੇ, ਇਸ ਦੇ ਲਾਉਣੇ ਕੈਪ ਲਾ ਕੇ। ਇਹਦੇ 'ਚ ਉਹੀ ਹੈ, ਇਹ ਡੱਬੀ 'ਚ ਪਾ ਦੇ ਸੂਈ, ਮੈਂ ਤਾਂ ਕਹਿਣਾ ਜਦੋਂ ਚੱਕਾਂਗੇ ਨਾ ਸੂਈ ਇਕੱਲੀ ਡੱਬੀ 'ਚੋਂ ਨਿਕਲਿਓ।
ਅੱਧੀ ਰੱਖ ਦਿੰਦੇ।
ਹਾਂ, ਇਹਨੂੰ ਡੱਬੇ 'ਚ ਪਾ ਕੇ ਹਨਾ, ਜਿਹੜੀ ਗਰਦ ਗੁਰਦ ਨਾ ਪਵੇ। ਤੇ ਇਹਨੂੰ ਮੈਂ ਕਿਹਾ ਵੀ ਇਹ ਸੌਂਕਾ ਦੀ ਲਾਉਣਾ ਚਾਹੀਦਾ ਟੀਕਾ। ਇਹ ਵੀ ਅੱਜ ਆਖਦੀ ਸੀ, ਠੀਕ ਹੈ। ਇਹਨੂੰ ਮੈਂ ਕਿਹਾ ਵੀ ਇਹਦੇ 'ਚ ਕਿਹੜਾ ਚਲੋ ਆਪਾਂ ਬਾਹਲਾ ਕੁਛ ਕਰਨਾ। ਧੌਣ ਇਹਨੂੰ ਦੱਸਤਾ ਸੀਗਾ ਵੀ ਭਾਈ ਇੰਨੀ ਕੁ ਧੌਣ ਥੱਲੋਂ ਛੱਡਣੀ ਆ, ਇੰਨੀ ਕੁ ਤਾਹਾਂ ਤੋਂ ਵਿਚਾਲੇ ਜਿਹੇ ਜਾ ਕੇ ਸੂਈ ਲਾਉਣੀ ਆ, ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ, ਹੈ ਨਾ। ਤਾਂ ਇਹ ਚੀਜ਼ ਮੇਰਾ ਮੰਨਣਾ ਵੀ ਸਾਰਿਆਂ ਨੂੰ ਇਹ ਸਿੱਖਣੀ ਚਾਹੀਦੀ ਆ ਆਪਦੇ ਘਰੇ, ਕਿਉਂਕਿ ਇਹ ਚੀਜ਼ਾਂ ਤਾਂ ਚਲੋ ਮਾਮੂਲੀ ਹੁੰਦੀਆਂ, ਵਿਟਾਮਿਨ ਵਟੂਮਨ ਲਾਉਣੇ, ਹੈ ਨਾ। ਤਾਂ ਜਿਵੇਂ ਆਪਾਂ ਇਹ ਵਿਟਾਮਿਨਾਂ ਦਾ ਟੀਕਾ ਲਾਇਆ, ਇਹ ਚੀਜ਼ਾਂ ਸਾਰੀਆਂ ਜ਼ਰੂਰੀ ਆ ਵੈਸੇ ਵੀ ਆਪਾਂ ਲਾਉਣੀਆਂ। ਇਹਦੇ ਪਵਨ ਦੇ ਬਹੁਤ ਭੈੜੀ ਕਲਾਸ ਲੱਗੀ ਅੱਜ ਵੀ। ਇਹ ਨਾ ਪਿੱਠ ਪਿੱਛੇ ਗੱਲ ਮਲਿਆ ਨਾ ਕਰੋ ਟੋਨੀ। ਹੁਣ ਕੱਲ੍ਹ ਇਹ ਜਦੋਂ ਐਂ ਦੇਖ ਵੀ ਮੈਨੂੰ ਤਾਂ ਐਂ ਸੀ ਚੱਲ ਵੈਸੇ ਚੱਲ ਉਦੋਂ ਬਾਅਦ ਚੱਲ ਅਸੀਂ ਲੇਟ ਹੋ ਗਏ ਹਨਾ ਜਾ ਵੜੇ। ਮੈਂ ਤਾਂ ਐਂ ਸੀ ਕਿੱਥੇ ਤੁਸੀਂ ਇਹ ਕੱਟੀਆਂ ਦੀ ਖੁਰਲੀ ਜਦੋਂ ਦੁਪਹਿਰੇ ਫੀਡ ਪਾਈ ਹੈ, ਦੁਪਹਿਰ ਤੋਂ ਬਾਅਦ 3, 3:30 ਵਜੇ ਤੁਸੀਂ ਫੀਡ ਪਾਈ ਹੈ ਤੇ 5, 5:30 ਵਜੇ ਚੋਣ ਵੇਲੇ ਤੁਸੀਂ ਕੱਟੀਆਂ ਮਗਰ ਉੱਥੇ ਬੰਨ੍ਹਤੀਆਂ, ਬਾਹਰ ਨਿਕਲ ਜਾਂਦੀਆਂ। ਤੇ ਉਦੋਂ ਬਾਅਦ ਫੀਡ ਤੇ ਕੱਲ੍ਹ ਵਾਲੀ ਖੁਰਲੀ 'ਚ ਪਈ ਹੈ ਇਹ। ਠੀਕ ਆ, ਐ ਨਾ ਕਰਿਆ ਕਰੋ।
उधर ही रह गया ना।
ਉਧਰ ਰਹਿ ਗਿਆ ਫਿਰ ਉੱਥੇ ਬੱਠਲ 'ਚ ਰੱਖਿਆ ਕਰੋ, ਇੱਥੇ ਕੇਰਾਂ ਬੰਨਿਆ ਕਰੋ ਨਾ, ਕੇਰਾਂ ਇਹਨਾਂ ਨੂੰ ਟਿਕਾਇਆ ਕਰੋ। ਇਹਨਾਂ ਨੂੰ ਇਸ ਵੇਲੇ ਖੁਰਲੀ 'ਚ ਨਾ ਜਿੰਨੀ ਪਾਉਣੀ ਆ ਪਹਿਲਾਂ ਹੀ ਪਾ ਲਿਆ ਕਰੋ ਇਸ ਵੇਲੇ। ਆਪੇ ਦਿਨੇ ਸਾਰੀ ਦਿਹਾੜੀ ਖਾਈ ਜਾਇਆ ਕਰਨਗੀਆਂ, ਆਥਣੇ ਜਦੋਂ ਧਾਰਾਂ ਚੋਣੇ ਆਪਾਂ ਹਨਾ 5:30 ਵਜੇ, ਉਦੋਂ ਜਦੋਂ ਕੱਟੀਆਂ ਖੁੱਲਣਗੀਆਂ ਉਦੋਂ ਕੋਈ ਚੱਕਰ ਨਹੀਂ, ਉਦੋਂ ਖਾਧੀ ਵੀ ਹੁੰਦੀ। ਜੇ ਮਾੜੀ ਮੋਟੀ ਲੋੜ ਪਵੇ ਆਪਾਂ ਬੱਠਲ 'ਚ ਉਹ ਕਰ ਲਓ। ਇਹ ਬਹੁਤ ਭੱਜਦੀ ਆ ਬਈ। ਦੇਖਦੇ ਆਂ ਵੀ ਟੋਨੀ ਕੀ ਜਾਨ ਦੇਖਤੇ ਆ। ਗਲ 'ਚ ਹੱਥ ਪਾ, ਗਲ 'ਚ, ਗਲ 'ਚ, ਗਲ 'ਚ, ਗਲ 'ਚ ਹੱਥ ਪਾ ਲਾ। ਆ ਜਾ ਪਵਨ ਓਏ। ਇਹ ਕਿਤੇ ਮੈਥੋਂ ਡਰ ਗਈ?
ये वैसे करता है।
ਅੱਛਾ, ਵੈਸੇ ਹੀ ਕਰਦਾ ਹੈ ਵੀ ਜਦੋਂ ਰੱਸਾ ਪਾ ਲੈਂਦੇ ਆ, ਤੁਰ ਕੇ ਨਹੀਂ ਖੁਸ਼।
बहुत जोर लगवाता है ये सब।
ਇਹ ਆਪਦੀ ਮਾਂ ਕੰਨੀ ਭੱਜਦੀ ਆ, ਉਹ ਕੱਟੀ ਵਧੀਆ ਕਹਿੰਦਾ। ਅੱਛਾ, ਉਹ ਫਿਰ ਆਖੇ ਲੱਗਦੇ, ਥੋੜਾ ਜ਼ੋਰ ਘੱਟ ਲਵਾਉਂਦੀ ਹੈ। ਚੰਗਾ ਧਿਆਨ ਰੱਖਿਆ ਕਰੋ ਚੰਗਾ ਫੀਡ ਵਾਲਾ ਚੰਗਾ। ਜਦੋਂ ਖੋਲਦੇ ਆ ਮਾੜਾ ਮੋਟਾ ਜੇ ਡੁੱਲ ਜੋ ਪਾਈ ਆ ਫੇਰ ਵੀ ਨਹੀਂ ਕੋਈ ਫਰਕ, ਬੱਠਲ 'ਚ ਮੂਹਰੇ ਰੱਖ ਦਿਓ, ਠੀਕ ਆ। ਆ ਗੁਰਪ੍ਰੀਤ ਕਹਿੰਦਾ ਸੀ, ਕਹਿੰਦਾ ਇੱਕ ਦਿਨ ਮੈਂ ਆ ਜਾਊਂ, ਉਹਦੇ 'ਚ ਵੀ ਪੋਰਸ਼ਨ ਜੇ ਦੋ ਬਣਾ ਜਾਊਂ ਛੋਟੇ ਬੱਚਿਆਂ ਵਾਲੇ, ਮੁੜ ਕੇ ਉਹਦੇ 'ਚ ਰਾਤ ਨੂੰ ਛੱਡੀ ਰੱਖਿਆ ਕਰਾਂਗੇ। ਜੇ ਸਾਂ ਜਾ ਕਰੂ ਆਪੇ ਖਾਈ ਖੂਈ ਜਾਇਆ ਕਰਨਗੀਆਂ ਤਾਂ, ਹਨਾ, ਸਹੀ ਹੈ ਨਾ? ਹਾਂ, ਹੁਣ ਇਹ ਸਟਾਰਟਰ ਪੂਰੀ ਵਧੀਆ ਖਾਣ ਲੱਗ ਗਏ ਜੀ। ਨਾਲ ਤਾਂ ਐਂ ਵੀ ਹੁਣ ਸਟਾਰਟਰ ਖਾਣ ਲੱਗ ਗਈਆਂ ਤਾਂ ਹੌਲੀ ਹੌਲੀ ਦੁੱਧ ਘਟਾ ਕੇ ਇਹਨਾਂ ਨੂੰ ਦੁੱਧ ਛੱਡਾਂਗੇ 3, 3.25 ਮਹੀਨੇ ਤੱਕ ਜਾਂਦੀਆਂ ਜਾਂਦੀਆਂ ਨਾ। ਕੇਰਾਂ ਫਿਰ ਲਿੱਸੀਆਂ ਜਿਹੀਆਂ ਹੋਣਗੀਆਂ, ਪਰ ਫਿਰ ਉਦੋਂ ਫਰਕ ਨਹੀਂ ਪੈਂਦਾ। ਕੇਰਾਂ ਥੋੜ੍ਹਾ ਜਿਹਾ ਕਮਜ਼ੋਰ ਜਿਹਾ ਲੱਗਣ ਲੱਗ ਜਾਂਦਾ, ਪਰ ਜਿਵੇਂ ਜਿਵੇਂ ਇਹ ਖਾਈ ਗਈਆਂ ਤਾਂ ਉਵੇਂ ਉਵੇਂ ਇਹ ਤਕੜੀਆਂ ਹੋਈ ਜਾਣਗੀਆਂ। 10-12 ਦਿਨ ਹੀ ਜਦੋਂ ਦੁੱਧ ਤੋਂ ਹਟਦਾ ਪਸ਼ੂ, 10-12 ਦਿਨ ਹੀ ਉਦੋਂ ਮਤਲਬ ਕਮਜ਼ੋਰ ਜਿਹਾ ਹੁੰਦਾ। ਨਹੀਂ ਗਾਂ ਦਾ ਪਿਆ ਦਿਆ ਕਰਦੇ ਨਾਲ ਗਾਵਾਂ ਦਾ ਇਹਨਾਂ ਨੇ ਚੁੰਗਣੀਆਂ ਚੁੰਘੀਆਂ ਨਹੀਂ ਦੋਨਾਂ ਨੇ ਬਾਈ, ਕੋਸ਼ਿਸ਼ ਕੀਤੀ ਸੀ, ਪਤਾ ਨਹੀਂ ਕੀ ਅੱਗੇ ਕਟਰੂ ਨਾ ਜਿਹੜਾ ਜੰਮਦਾ ਸੌਂਕਾ ਦੀ ਲਾਉਣੇ ਆ, ਭੁੱਖਾ ਰੱਖ ਲਈਦਾ, ਉਹ ਕਟਰੂ ਲੱਗਦਾ। ਕੱਟੇ ਨੂੰ ਤਾਂ ਅਸੀਂ ਜੰਮਦੇ ਨੂੰ ਲਾ ਲਈਦਾ ਚੁੰਗਣੀ ਤੇ, ਫਿਰ ਨਾਲ ਦਾ ਗਾਵਾਂ ਦੁੱਧ ਪਿਆ ਦਈਦਾ, ਨਾਲੇ ਫਿਰ ਉਸ ਹਿਸਾਬ ਨਾਲ ਸੈੱਟ ਹੁੰਦਾ। ਪਰ ਕੱਟੀਆਂ ਤੇ ਥੋੜ੍ਹਾ ਜਿਹਾ ਜਿਹੜੀ ਬਰੀਡ ਤੇ ਆ ਉਹ ਤੇ ਜ਼ੋਰ ਲੱਗਦਾ, ਕਿਉਂਕਿ ਔਖਾ ਸਾਲੀ ਬਰੀਡ ਬਣਾਉਣ ਦਾ। ਚੱਲ ਕੱਟਿਆਂ ਆ ਜਿਹੜਾ ਇੱਕ ਅੱਧਾ ਟੌਪ ਦਾ ਪਾਲਣਾ, ਉਹ ਮਾਂ ਥੱਲੇ ਚੁੰਘੀ ਜਾਂਦਾ ਰਹਿੰਦਾ, ਤਾਂ ਦੂਜੇ ਕੱਟੇ ਕੁੱਟੇ ਜੇ ਸਾਰੇ ਮਤਲਬ ਉਹ ਗਾਂ ਦੇ ਦੁੱਧ ਦੇ ਨਾਲ ਹੀ ਪਲ ਜਾਂਦੇ ਉਵੇਂ ਰਹਿੰਦੇ, ਤਾਂ ਉਹ ਕਮਜ਼ੋਰ ਆ, ਉਨੇ ਤਕੜੇ ਤਾਂ ਨਹੀਂ ਹੁੰਦੇ ਉਹ ਮੱਝ ਦੇ ਦੁੱਧ ਵਾਲੇ।
ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ। ਤੇ ਹੁਣ ਆ ਆਉਂਦੀਆਂ ਬਾਹਰ, ਹੁਣ ਸਾਰਿਆਂ ਨੂੰ ਪਤਾ ਇਹਨਾਂ ਨੂੰ ਵੀ ਅੰਦਰ ਲੈ ਕੇ ਆਉਣਗੇ। ਨਾ ਨਾ, ਉੱਤੋਂ ਦੀ ਆਊਗੀ ਉਹ, ਕੱਢ ਦੇ ਪਹਿਲਾਂ। ਦੇਖ ਖੁਸ਼ੀ ਦੇਖ, ਲੈ ਖੁਸ਼ੀ ਜਾ ਜਾ ਉਹਦੇ ਕੋਲੇ ਲੈ। ਖੁਸ਼ੀ ਵੀ ਇੱਕ ਦਿਨ ਮੰਨ ਲਾ ਖੁਸ਼ੀ ਨੂੰ ਪਵਨ ਸਾਰੀਆਂ ਕੱਟੀਆਂ ਤੋਂ ਸੋਹਣੀ ਆ। ਖੁਸ਼ੀ ਦੇ ਮੱਥੇ ਤੇ ਜ਼ਰੂਰ ਵੱਲ ਆ, ਪਰ ਇਹਨੇ ਵੀ ਚੱਡੇ ਵਾਲੀ ਤੇ ਦੁੱਧ ਦੇਣ ਵਾਲੀ ਮੇਰੇ ਹਿਸਾਬ ਨਾਲ ਧੱਕ ਪਾਉਣੀ ਆ ਨਾ। ਬਹੁਤ ਬਿਰਲਾ ਤੇ ਹੁਣੀ ਸਾਲ ਦੀ ਕੱਟੀ ਦਾ ਐਂ ਆਰਡਰ ਆ ਜਿਵੇਂ ਕਨਸੀਵ ਕਰਾਈ ਹੁੰਦੇ 2-3 ਮਹੀਨਿਆਂ ਦੀ। ਪਰ ਉਹ
ਚਲੋ ਨਾ ਪਰ ਚਲੋ ਪਰ ਯਾਰ ਚਲਣਾ ਨਾ।
ਉਮਰ ਦੇ ਹਿਸਾਬ ਨਾਲ ਦੱਸੋ ਜੀ, ਗਰੋਥ ਹਾਈਟ ਉਨੀ ਦੇ ਨਾਲ ਜਾਂਦੀ ਆ। ਇਹ 1 ਸਾਲ 1 ਮਹੀਨੇ ਦੀ ਹੋ ਗਈ। ਪਹਿਲਾਂ ਚੱਲ ਆਪਾਂ ਥੋੜ੍ਹੀ ਛੋਟੀ ਕਹਿੰਦੇ ਕਿਉਂਕਿ ਤਰੀਕਾਂ ਕਿਹੜਾ ਯਾਦ ਆਉਂਦਾ ਇੰਨੇ ਪਸ਼ੂਆਂ ਸੂਆਂ ਕਰਕੇ। ਇੱਕ ਆਪਰੇਸ਼ਨ ਕਰਾ ਕੇ ਊਂ ਹੀ ਥੋੜ੍ਹਾ ਦਿਮਾਗ 'ਚੋਂ ਗੱਲ ਹੀ ਨਿਕਲ ਜਾਂਦੀ, ਤਰੀਕਾਂ ਤਰੂਕਾਂ ਵਾਲੀ ਦੇਖਣੀ ਪੈਂਦੀ ਹੈ ਫਿਰ। ਤੇ ਆਹ ਉਰਲੀ ਪੂਰੇ ਸਾਲ ਦੀ ਹੋ ਗਈ, ਠੀਕ ਹੈ, ਪਰਲੀ 1 ਸਾਲ 1 ਮਹੀਨੇ ਦੀ ਹੋ ਗਈ, ਪਰ ਉਸ ਹਿਸਾਬ ਨਾਲ ਹਾਈਟ ਹੂਟ ਬਹੁਤ ਜ਼ਿਆਦਾ ਆ।
ਇਧਰਲਾ ਪੜ ਦੋ ਨਾ, ਪੜਦਾ ਇਧਰਲਾ ਇਧਰ ਨੰਗੇ ਚ ਆ। ਲੱਗੇ ਤਾਂ ਬਰਾਬਰ ਨੇ।
ਬਸ ਯਾਰ ਆਪਣੀ ਫੁੱਲ ਬੂਟੀ ਨਾ ਉਹ ਕਰਦਾ, ਇਹਨੂੰ ਨਾ ਉਰਲੇ ਪਾਸੇ ਨਾਲ ਨਾਲ ਕੱਢੀ ਚੱਲੋ, ਇਹਦੀ ਜਿਹੜੀ ਬੱਲ ਹੈ।
ਹੋ ਗਿਆ।